ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਪੰਜਾਬ ਜੀਕੇ ਦੀ ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ, ਉਹਦੀ ਤੇਰਾਂ ਨੰਬਰ ਕਲਾਸ। ਠੀਕ ਹੈ ਰਾਜੇ, ਵਿੱਚ ਦੀ ਰਾਜੇ ਗੈਪ ਤਾਂ ਪੈ ਜਾਂਦਾਗਾ, ਇੱਕ ਮੈਂ ਕੰਟੈਂਟ ਤਿਆਰ ਕਰ ਰਿਹਾ ਬੱਚਿਆਂ ਦਾ, ਪੰਜਾਬ ਪੁਲਿਸ ਵਾਲੇ ਬੱਚਿਆਂ ਦਾ, ਟੀ ਸੀ ਐਸ ਦਾ। ਠੀਕ ਹੈ ਜੀ, ਟੀ ਸੀ ਐਸ ਦੇ ਅਕੋਰਡਿੰਗ ਮੈਥ, ਰੀਜ਼ਨਿੰਗ, ਜੀਕੇ, ਜਿਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਜ਼ਿਆਦਾ ਉੱਧਰ ਲੱਗ ਰਿਹਾ ਹੈਗਾ। ਠੀਕ ਹੈ ਜੀ, ਤੇ ਇਹ ਕਲਾਸਾਂ ਦਾ ਜਿਹੜਾ ਤੁਹਾਡਾ ਕੋਰਸ ਸ਼ੁਰੂ ਕੀਤਾ ਹੋਇਆ, ਮੈਂ ਤੁਹਾਨੂੰ ਕਿਹਾ ਕਿ ਇਹ ਕੋਰਸ ਦੇ ਵਿੱਚ ਤੁਹਾਨੂੰ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਵਿੱਚ ਮੈਂ ਐਮ ਸੀ ਕਿਊ ਜਿਹੜੇ ਪ੍ਰੋਵਾਈਡ ਕਰਵਾਉਂਗਾ ਪੰਜਾਬ ਜੀਕੇ ਦੇ। ਉਸ ਤੋਂ ਬਾਅਦ ਤੁਹਾਨੂੰ ਕਿਤੋਂ ਵੀ ਪੜ੍ਹਨ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਤੁਹਾਨੂੰ ਇਹਦੇ ਕੰਟੈਂਟ ਦੇ ਵਿੱਚੋਂ ਹੀ ਮਿਲੂਗਾ। ਚਾਹੇ ਤੁਸੀਂ ਪੰਜਾਬ ਦਾ ਕੋਈ ਵੀ ਪੇਪਰ ਦੇ ਲਓ, ਪੀ ਸੀ ਐਸ ਤੱਕ ਦਾ ਵੀ ਤੁਸੀਂ ਪੇਪਰ ਦੇ ਲਓਗੇ ਰਾਜੇ, ਤੁਹਾਨੂੰ ਇਸ ਤੋਂ ਬਾਹਰ ਨਹੀਂ ਆਊਗਾ ਕੋਈ ਵੀ ਪੰਜਾਬ ਜੀਕੇ ਦਾ ਪ੍ਰਸ਼ਨ। ਠੀਕ ਹੈ ਜੀ, ਬਾਕੀ ਰਾਜੇ ਜੇ ਕੋਈ ਕੈਂਡੀਡੇਟ ਚਾਹੁੰਦਾ ਜੀ ਅਸੀਂ ਮੈਥ ਦੀ, ਰੀਜ਼ਨਿੰਗ, ਆਲ ਜਿੰਨੇ ਵੀ ਸਬਜੈਕਟ ਹੈਗੇ ਉਹਦੀ ਪੂਰੀ ਵਧੀਆ ਤਿਆਰੀ ਕਰਨੀ ਹੈ ਅਤੇ ਤਿਆਰੀ ਵੀ ਉਹਦੀ ਬਹੁਤ ਪ੍ਰੋਪਰ ਤਰੀਕੇ ਨਾਲ ਕਰਨੀ ਹੈ ਕਿ ਸਿਰਫ ਕਰਵਾਇਆ ਹੋਇਆ ਪੇਪਰ ਦੇ ਵਿੱਚ ਆਵੇ, ਇੰਪੋਰਟੈਂਟ ਚੀਜ਼ਾਂ ਹੀ ਤੁਹਾਨੂੰ ਮਿਲਣ। ਠੀਕ ਹੈ ਜੀ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਹੈ ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਦਾ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰਾਈਮ। ਆਹ ਆਪਣਾ ਮੋਬਾਈਲ ਨੰਬਰ ਹੈ, ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਮੈਨੂੰ ਇਹ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਰਾਜੇ ਤੁਹਾਨੂੰ ਕੀ ਮਿਲੂਗਾ? ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਜਿਹੜੇ ਬੱਚੇ ਪਹਿਲੀ ਵਾਰ ਵੀ ਤਿਆਰੀ ਕਰਨਾ ਚਾਹੁੰਦੇ ਰਾਜੇ, ਤੁਹਾਡੇ ਨਾਲ ਪ੍ਰੋਮਿਸ ਹੈ, ਮੈਥ, ਰੀਜ਼ਨਿੰਗ ਜਿਹੜੇ ਬੱਚੇ ਨੂੰ ਆਉਂਦੀ ਨਹੀਂ, ਜੀ ਕੇ ਔਖੀ ਲੱਗਦੀ ਹੈ, ਇੰਨੇ ਵਧੀਆ ਤਰੀਕੇ ਨਾਲ ਤੇ ਸਲੋ ਮੈਥਡ ਨਾਲ ਕਰਵਾਏ ਹੋਏ ਆ, ਟ੍ਰਿਕੀ ਸਵਾਲ ਕਰਵਾਏ ਹੋਏ ਆ ਸਾਰੇ, ਕਿ ਕਿਸੇ ਵੀ ਬੱਚੇ ਨੂੰ ਇਹ ਨਹੀਂ ਫੀਲ ਹੋਣਾ ਕਿ ਅਸੀਂ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂ। ਠੀਕ ਹੈ ਜੀ, ਤਾਂ ਆਫਰ ਚੱਲ ਰਿਹਾ ਇੱਕੀ ਫਰਵਰੀ ਤੱਕ, ਤਾਂ ਜਲਦੀ ਜਲਦੀ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਚਲੋ ਪਹਿਲਾ ਪ੍ਰਸ਼ਨ ਰਾਜੇ ਹੈਗਾ, ਕਹਿੰਦੇ ਬਾਬਾ ਖੜਕ ਸਿੰਘ, ਠੀਕ ਹੈ ਜੀ, ਬਾਬਾ ਖੜਕ ਸਿੰਘ ਸੀ ਜਿਹੜੇ, ਉਹਨਾਂ ਦੁਆਰਾ ਅੰਗਰੇਜ਼ਾਂ ਦੇ ਖਿਲਾਫ ਖੋਲ੍ਹੇ ਗਏ ਪਹਿਲੇ ਮੋਰਚੇ ਦਾ ਨਾਮ ਕੀ ਸੀ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ, ਪਹਿਲੇ ਮੋਰਚੇ ਦਾ ਨਾਮ ਕੀ ਸੀ ਜਿਹੜਾ ਅੰਗਰੇਜ਼ਾਂ ਖਿਲਾਫ ਖੋਲ੍ਹਿਆ ਸੀਗਾ? ਦੱਸੋ ਜੀ। ਇਹ ਹੈਗਾ ਸੀ ਜੀ ਚਾਬੀਆਂ ਵਾਲਾ ਮੋਰਚਾ। ਕਿਹੜਾ ਮੋਰਚਾ ਜੀ? ਚਾਬੀਆਂ ਵਾਲਾ ਮੋਰਚਾ। ਹੁਣ ਜੀ ਇਹ ਲੋੜ ਕਿਉਂ ਪਈ ਸੀਗੀ, ਪਹਿਲੀ ਗੱਲ। ਦੂਜੀ ਗੱਲ, ਬਾਬਾ ਖੜਕ ਸਿੰਘ ਹੈ ਕੌਣ ਸੀਗੇ? ਜਿਹੜੇ ਬਾਬਾ ਖੜਕ ਸਿੰਘ ਸੀ ਰਾਜੇ, ਦੇਖੋ ਆਪਣੇ ਤੁਸੀਂ ਸੁਣਿਆ ਹੋਣਾ ਐਸ ਜੀ ਪੀ ਸੀ ਬਣੀ ਸੀ, ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਠੀਕ ਹੈ ਜੀ, ਇਹਦੀ ਜਿਹੜੀ ਉਦਘਾਟਨੀ ਬੈਠਕ ਹੋਈ ਸੀ ਰਾਜੇ, ਉਹ ਹੋਈ ਸੀ ਬਾਰਾਂ ਦਸੰਬਰ ਉੱਨੀ ਸੌ ਵੀਹ ਨੂੰ। ਕਿਹੜੀ ਜਗ੍ਹਾ? ਅੰਮ੍ਰਿਤਸਰ। ਉਦੋਂ ਨਾ ਰਾਜੇ ਇਹਨਾਂ ਨੇ ਕੀ ਚੁਣ ਲਿਆ ਸੀ? ਉਦੋਂ ਇਹਨਾਂ ਨੇ ਪ੍ਰਧਾਨ ਚੁਣ ਲਿਆ ਸੀ। ਪ੍ਰਧਾਨ ਕਿਹਨੂੰ ਚੁਣਿਆ ਸੀ ਪਹਿਲੀ ਵਾਰ ਇਹਨਾਂ ਨੇ? ਸੁੰਦਰ ਸਿੰਘ ਮਜੀਠੀਆ। ਸੁਣਨ ਵਾਲੀਆਂ ਗੱਲਾਂ ਇਹ। ਠੀਕ ਹੈ ਜੀ, ਇਹਦੇ ਉਪ ਪ੍ਰਧਾਨ ਵੀ ਲਾਏ ਸੀਗੇ।
ਹਰਬ ਸਿੰਘ ਅਟਾਰੀ। ਠੀਕ ਹੈ ਜੀ। ਇੱਕ ਇਹਨੇ ਸੈਕਟਰੀ ਲਾਏ ਸੀਗੇ। ਸੈਕਟਰੀ ਕੌਣ ਸੀਗਾ? ਭਾਈ ਜੋਧ ਸਿੰਘ। ਸੁੰਦਰ ਸਿੰਘ ਮਜੀਠੀਆ ਪ੍ਰਧਾਨ ਸੀਗੇ ਪਹਿਲੇ, ਉਪ ਪ੍ਰਧਾਨ ਸੀਗੇ ਹਰਬ ਸਿੰਘ ਅਟਾਰੀ ਤੇ ਸੈਕਟਰੀ ਕੌਣ ਸੀ? ਭਾਈ ਜੋਧ ਸਿੰਘ। ਬਾਰਾਂ ਦਸੰਬਰ ਉੱਨੀ ਸੌ ਵੀਹ ਦੀ ਗੱਲ ਹੈ। ਇਸ ਤੋਂ ਬਾਅਦ ਕੀ ਹੋਇਆ ਰਾਜੇ? ਇਸ ਤੋਂ ਬਾਅਦ ਜਿਹੜਾ ਐਸ ਜੀ ਪੀ ਸੀ ਸੀਗੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੇ ਇੱਕ ਐਕਟ ਪਾਸ ਕਰਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਨੀ ਸੌ ਪੱਚੀ ਦੇ ਵਿੱਚ। ਠੀਕ ਹੈ ਜੀ। ਇਹ ਐਕਟ ਸੀ ਜਿਹੜਾ ਰਾਜੇ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਤਾ ਸੀਗਾ। ਇਹ ਬਿੱਲ ਪਾਸ ਕਰਨ ਤੋਂ ਬਾਅਦ ਕਿਹੜਾ ਉਦਘਾਟਨੀ ਤੌਰ ਤੇ, ਮਤਲਬ ਪਹਿਲਾਂ ਤਾਂ ਇਹਨਾਂ ਨੇ ਉਹ ਬਣਾ ਲਈ ਸੀ ਆਪ ਕਮੇਟੀ, ਠੀਕ ਹੈ ਜੀ, ਉਹਦੇ ਪ੍ਰਧਾਨ ਲਾਤੇ ਸੀ, ਇੱਕ ਤਰ੍ਹਾਂ ਆਰਜੀ ਸੀਗਾ। ਪਰ ਜਦੋਂ ਐਕਟ ਬਣ ਗਿਆ ਤਾਂ ਉਦੋਂ ਰਾਜੇ ਇਹਦੀ ਪੱਕੀ ਕਮੇਟੀ ਬਣ ਗਈ ਭਾਈ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਐਕਟ ਪਾਸ ਹੋ ਗਿਆ ਸਿੱਖ ਗੁਰਦੁਆਰਾ ਐਕਟ, ਉਦੋਂ ਉੱਨੀ ਸੌ ਪੱਚੀ ਦੇ ਵਿੱਚ ਇਹ ਪਾਸ ਹੋ ਗਈ ਸੀਗੀ। ਤਾਂ ਫਿਰ ਉਦੋਂ ਦੋ ਪ੍ਰਧਾਨ ਚੁਣੇ ਗਏ ਸੀ ਰਾਜੇ, ਇੱਕ ਪ੍ਰਧਾਨ ਇੱਕ ਉਪ ਪ੍ਰਧਾਨ। ਉਦੋਂ ਜਿਹੜਾ ਪ੍ਰਧਾਨ ਸੀਗਾ ਉਹ ਹੈਗਾ ਸੀ ਬਾਬਾ ਖੜਕ ਸਿੰਘ ਤੇ ਜਿਹੜਾ ਉਪ ਪ੍ਰਧਾਨ ਸੀਗਾ ਉਹ ਹੈਗਾ ਸੀ ਆਪਣਾ ਮਾਸਟਰ ਤਾਰਾ ਸਿੰਘ। ਠੀਕ ਹੈ ਜੀ। ਇਹ ਚੁਣੇ ਗਏ ਸੀਗੇ। ਹੁਣ ਰਾਜੇ ਚਾਬੀਆਂ ਵਾਲਾ ਮੋਰਚਾ ਅੰਗਰੇਜ਼ੀ ਸਰਕਾਰ ਦੇ ਖਿਲਾਫ ਖੋਲ੍ਹਿਆ ਸੀਗਾ, ਕਿਉਂਕਿ ਕੀ ਹੋਇਆ ਸੀ ਰਾਜੇ, ਮਹੰਤ ਜਿਹੜੇ ਪੁਜਾਰੀ ਸੀਗੇ ਉਹਨਾਂ ਨੂੰ ਗੁਰਦੁਆਰੇ 'ਚ ਬਿਠਾਤਾ ਸੀ। ਗੁਰਦੁਆਰੇ 'ਚ ਸ਼ਰਾਬਾਂ ਪੀਂਦੇ ਸੀ, ਬੱਕਰੇ ਵੱਢਦੇ ਸੀ, ਮੀਟ ਖਾਂਦੇ ਸੀਗੇ। ਠੀਕ ਹੈ ਜੀ। ਅਤੇ ਉੱਥੇ ਹੋਰ ਵੀ ਬਹੁਤ ਸਾਰੇ ਗਲਤ ਕੰਮ ਹੁੰਦੇ ਸੀ। ਇੱਕ ਤਰ੍ਹਾਂ ਨਾਲ ਬੇਅਦਬੀ ਹੁੰਦੀ ਸੀ ਗੁਰਦੁਆਰਿਆਂ ਨੂੰ। ਇਹਨਾਂ ਨੇ ਕੀ ਬਣਾ ਰੱਖਿਆ ਸੀ? ਬੁੱਚੜਖਾਨੇ ਬਣਾ ਰੱਖਿਆ ਸੀ ਗੁਰਦੁਆਰਿਆਂ ਨੂੰ। ਠੀਕ ਹੈ ਜੀ। ਤਾਂ ਫਿਰ ਉਹਨਾਂ ਖਿਲਾਫ ਚਾਬੀਆਂ ਵਾਲਾ ਮੋਰਚਾ ਖੋਲ੍ਹਿਆ ਗਿਆ। ਹੁਣ ਜਿਹੜਾ ਰਾਜੇ ਇਹ ਚਾਬੀਆਂ ਵਾਲਾ ਮੋਰਚਾ ਸੀਗਾ, ਇਹ ਅੰਗਰੇਜ਼ਾਂ ਦੇ ਖਿਲਾਫ ਖੋਲ੍ਹਿਆ ਸੀਗਾ ਬਾਬਾ ਖੜਕ ਸਿੰਘ ਨੇ। ਹੋਰ ਵੀ ਰਾਜੇ ਬਹੁਤ ਅਕਾਲੀ ਅੰਦੋਲਨ ਚਲਾਏ ਗਏ ਸੀ ਆਪਣੇ, ਜਿਵੇਂ ਕਿ ਰਕਾਬਗੰਜ, ਨਨਕਾਣਾ ਸਾਹਿਬ, ਗੋਲਡਨ ਟੈਂਪਲ ਚਾਬੀ ਮੋਰਚਾ, ਗੁਰੂ ਕਾ ਬਾਗ ਮੋਰਚਾ, ਜੈਤੋ ਮੋਰਚਾ, ਭਾਈ ਫੇਰੂ ਘਟਨਾ। ਠੀਕ ਹੈ ਜੀ। ਚਲੋ, ਕਹਿੰਦੇ ਜੀ ਕਿਹੜੇ ਸਮਾਰਕ ਕਿਹੜਾ ਸਮਾਰਕ ਇਹਨਾਂ ਵਿੱਚੋਂ ਪਟਿਆਲਾ ਸ਼ਹਿਰ ਦੇ ਨਾਲ ਸੰਬੰਧ ਹੈਗਾ? ਠੀਕ ਹੈ ਜੀ। ਤਾਂ ਪਟਿਆਲਾ ਸ਼ਹਿਰ ਦੇ ਵਿੱਚ ਇਹਨਾਂ ਦੇ ਵਿੱਚੋਂ ਸੰਬੰਧਿਤ ਹੈਗਾ ਜੀ ਮੋਤੀ ਬਾਗ ਮਹਿਲ। ਕਿਹੜਾ ਜੀ? ਮੋਤੀ ਬਾਗ। ਜਲਿਆਂਵਾਲਾ ਬਾਗ ਅੰਮ੍ਰਿਤਸਰ ਹੈ, ਤੁਹਾਨੂੰ ਪਤਾ ਆ, ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਆਪਣੇ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਦੇ ਵਿੱਚ ਕੀ ਕਹਿੰਦੇ? ਇਹਨਾਂ ਵਿੱਚੋਂ ਪਟਿਆਲਾ ਦੇ ਕਿਸ ਮਹਿਲ ਦੀ ਇੱਕ ਵਿਸ਼ੇਸ਼ਤਾ ਹੈਗਾ ਕਿ ਭੂਮੀਗਤ ਸੀਵਰੇਜ ਪ੍ਰਣਾਲੀ ਅਤੇ ਇੱਕ ਸੁਰੰਗ ਦੇ ਨਾਲ ਜੁੜਿਆ ਹੋਇਆ ਕਮਰਾ ਹੈ ਜੋ ਬੇਸਮੈਂਟ ਦੇ ਵਿੱਚੋਂ ਠੰਡੀ ਹਵਾ ਲਿਆਉਂਦਾ ਹੈ? ਕਿਹੜੇ ਕਿਲ੍ਹੇ 'ਚ ਬਣਿਆ ਹੋਇਆ ਜਾਂ ਕਿਹੜੇ ਮਹਿਲ ਦੇ ਵਿੱਚ ਬਣਿਆ ਹੋਇਆ? ਇਹ ਬਣਿਆ ਹੋਇਆ ਜੀ ਆਪਣਾ ਕਿਲ੍ਹਾ ਮੁਬਾਰਕ ਦੇ ਵਿੱਚ। ਕਿਲ੍ਹਾ ਮੁਬਾਰਕ ਦੇ ਵਿੱਚ ਇੱਕ ਕਮਰਾ ਹੈਗਾ ਜਿਹੜਾ ਸੀਵਰੇਜ ਪ੍ਰਣਾਲੀ ਰਾਹੀਂ ਤਿਆਰ ਕੀਤਾ ਗਿਆ ਤੇ ਇਹਦੇ 'ਚੋਂ ਬੇਸਮੈਂਟ ਤੋਂ ਠੰਡੀ ਹਵਾ ਆਉਂਦੀ ਹੈ ਜੀ। ਠੀਕ ਹੈ। ਚਲੋ, ਇਸ ਤੋਂ ਬਾਅਦ ਅਗਲਾ ਪ੍ਰਸ਼ਨ। ਕਹਿੰਦੇ ਜੀ ਇਹਨਾਂ ਵਿੱਚੋਂ ਕਿਹੜੀ ਯਾਦਗਾਰੀ ਖਾਲਸੇ ਦੀ ਤਿੰਨ ਸੌਵੀਂ ਵਰ੍ਹੇਗੰਢ ਨੂੰ ਸੰਬੋਧਨ ਕਰਦੀ ਹੈ? ਠੀਕ ਹੈ ਜੀ। ਕਿਹੜੀ ਹੈ ਜੀ? ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ। ਕਿਹੜੀ ਜੀ ਉਹ ਕਰਦੀ ਹੈ? ਇਹ ਹੈਗੀ ਹੈ ਜੀ ਆਪਣੀ ਖਾਲਸਾ ਵਿਰਾਸਤ ਮੈਮੋਰੀਅਲ।
ਠੀਕ ਹੈ ਜੀ, ਕਿਹੜੀ ਜਗ੍ਹਾ ਸਥਿਤ ਹੈ, ਕਮੈਂਟ ਤੁਸੀਂ ਕਰਨੇ ਆ। ਠੀਕ ਹੈ ਜੀ, ਉਹ ਤੁਹਾਡਾ ਕੰਮ ਹੈ ਕਮੈਂਟ ਕਰਕੇ ਦੱਸਣ ਦਾ ਕਿਹੜੀ ਜਗ੍ਹਾ ਦੇ ਵਿੱਚ ਇਹ ਬਣੀ ਹੋਈ ਹੈ। ਠੀਕ ਹੈ ਜੀ, ਚਲੋ ਕਹਿੰਦੇ ਜੀ ਮੁਗਲ ਬਾਦਸ਼ਾਹ ਸ਼ਾਹਜਹਾਂ ਦੇ ਨਾਮ ਤੇ ਕਿਸ ਕਿਲ੍ਹੇ ਦਾ ਨਾਮ ਰੱਖਿਆ ਗਿਆ ਹੈਗਾ ਜੀ? ਠੀਕ ਹੈ ਜੀ, ਮੁਗਲ ਬਾਦਸ਼ਾਹ ਸ਼ਾਹਜਹਾਂ ਦੇ ਨਾਮ ਤੇ ਕਿਸ ਕਿਲ੍ਹੇ ਦਾ ਨਾਮ ਰੱਖਿਆ ਗਿਆ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਰੱਖਿਆ ਗਿਆ ਜੀ ਸ਼ਾਹਪੁਰ ਕੰਡੀ ਕਿਲ੍ਹਾ। ਕਿਹੜਾ ਜੀ? ਸ਼ਾਹਪੁਰ ਕੰਡੀ ਕਿਲ੍ਹਾ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਚਲੋ ਜੀ, ਕਹਿੰਦੇ ਜੀ ਪੰਜਾਬ ਦੇ ਵਿੱਚ ਪਹਿਲਾ ਆਲ ਵੂਮੈਨ ਪੋਸਟ ਆਫਿਸ ਪਾਸਪੋਰਟ ਸੇਵਾ ਕੇਂਦਰ ਕਿੱਥੇ ਖੋਲ੍ਹਿਆ ਗਿਆ ਹੈਗਾ? ਇਹ ਰਾਜੇ ਜਿਹੜਾ ਖੋਲ੍ਹਿਆ ਗਿਆ ਆਲ ਵੂਮੈਨ, ਇਹਦੇ ਵਿੱਚ ਸਾਰੀਆਂ ਹੀ ਔਰਤਾਂ ਕੰਮ ਕਰਦੀਆਂ ਹੈਗੀਆਂ। ਠੀਕ ਹੈ ਜੀ, ਇਹਦੇ ਵਿੱਚ ਕੋਈ ਮਰਦ ਨਹੀਂ ਰੱਖਿਆ ਗਿਆ। ਠੀਕ ਹੈ ਜੀ, ਤਾਂ ਕਰਕੇ ਇਹ ਪਹਿਲਾ ਪੰਜਾਬ ਦਾ ਰਾਜੇ ਜਿਹਦੇ ਵਿੱਚ ਸਾਰੀਆਂ ਦੇ ਸਾਰੀਆਂ ਔਰਤਾਂ ਹੀ ਪੋਸਟ ਆਫਿਸ ਨੂੰ ਚਲਾਉਂਦੀਆਂ ਹੈਗੀਆਂ। ਤਾਂ ਇਹ ਕਿੱਥੇ ਬਣਿਆ ਹੋਇਆ ਜੀ? ਇਹ ਬਣਿਆ ਹੋਇਆ ਜੀ ਆਪਣੇ ਫਗਵਾੜਾ। ਠੀਕ ਹੈ ਜੀ, ਇਹ ਪ੍ਰਸ਼ਨ ਐਸ ਆਈ ਦੇ ਵਿੱਚ ਆਇਆ ਹੋਇਆ ਹੈਗਾ। ਠੀਕ ਹੈ ਜੀ, ਐਸ ਆਈ ਦੇ ਵਿੱਚ ਆਇਆ ਹੋਇਆ ਹੈਗਾ। ਇਹੋ ਜਿਹੇ ਪ੍ਰਸ਼ਨ ਜਾ ਕੇ ਤੁਸੀਂ ਪੜ੍ਹੇ ਨਹੀਂ ਹੁੰਦੇ ਰਾਜੇ ਪੇਪਰ ਦੇ ਵਿੱਚ, ਤੁਹਾਨੂੰ ਪੰਜਾਬ ਜੀਕੇ ਦੇ ਵਿੱਚ ਇਹੋ ਜਿਹੇ ਪ੍ਰਸ਼ਨ ਆ ਜਾਂਦੇ ਆ, ਫਿਰ ਬੱਚਾ ਉਲਝ ਜਾਂਦਾ ਯਾਰ ਕਿ ਇਹ ਪੜ੍ਹੀਏ ਕਿੱਥੋਂ ਪੜ੍ਹੀਏ। ਤਾਂ ਕਰਕੇ ਰਾਜੇ ਇਹ ਐਮ ਸੀ ਕਿਊ ਇੰਨੇ ਹਾਈ ਲੈਵਲ ਦੇ ਆ ਕਿ ਤੁਹਾਨੂੰ ਬਾਹਰੋਂ ਆਉਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਠੀਕ ਹੈ ਜੀ, ਚਲੋ ਪੰਜਾਬ ਸਰਕਾਰ ਨੇ ਸੂਬੇ ਦੇ ਪਸ਼ੂ ਪਾਲਕਾਂ ਲਈ ਕਿਸਾਨ ਕ੍ਰੈਡਿਟ ਲਿਮਟ ਸਕੀਮ ਤਹਿਤ ਜਿਹੜੇ ਰਾਜੇ ਲੋਕ ਪਸ਼ੂ ਪਾਲਦੇ ਆ, ਦੁੱਧ ਦਾ ਵਪਾਰ ਕਰਦੇ ਆ, ਠੀਕ ਹੈ ਜੀ, ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਕਿਸਾਨ ਕ੍ਰੈਡਿਟ ਲਿਮਟਿਡ ਸਕੀਮ ਤਹਿਤ ਪਸ਼ੂ ਮਾਲਕਾਂ ਨੂੰ ਜਾਂ ਪਸ਼ੂਆਂ ਨੂੰ ਜਿਹੜੇ ਪਾਲਦੇ ਆ ਪ੍ਰਤੀ ਪਰਿਵਾਰ ਤਿੰਨ ਲੱਖ ਰੁਪਏ ਦੀ ਰਾਸ਼ੀ ਦੇਵਾਂਗੇ ਕਹਿੰਦੇ ਭਾਈ ਅਸੀਂ, ਉਹ 'ਤੇ ਵਿਆਜ ਘੱਟ ਲੱਗੂਗਾ। ਵੈਸੇ ਜੇਕਰ ਤੁਸੀਂ ਨੋਰਮਲ ਵਿਆਜ ਲੈਂਦੇ ਹੋ ਤਾਂ ਚੌਦਾਂ ਚੌਦਾਂ ਪਰਸੈਂਟ ਪੰਦਰਾਂ ਪੰਦਰਾਂ ਪਰਸੈਂਟ ਵੀ ਬੈਂਕ ਵਿਆਜ ਲਾ ਦਿੰਦੀ ਹੈ, ਪਰ ਜੇ ਤੁਸੀਂ ਇਸ ਕਿਸੇ ਇਸ ਸਕੀਮ ਦੇ ਤਹਿਤ ਤਿੰਨ ਲੱਖ ਰੁਪਇਆ ਲੈਂਦੇ ਹੋ ਤਾਂ ਇਹਦੇ ਉੱਪਰ ਤੁਹਾਨੂੰ ਚਾਰ ਪਰਸੈਂਟ ਵਿਆਜ ਲੱਗੂਗਾ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ ਸੱਤ ਨੰਬਰ ਦਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਦੇ ਉੱਪਰ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ ਭਾਰਤ ਦਾ ਜਿਹੜਾ ਸਾਖਰਤਾ ਦਰ ਕਿੰਨੇ ਪ੍ਰਤੀਸ਼ਤ ਹੈ? ਸਾਖਰਤਾ ਦਰ ਦਾ ਮਤਲਬ ਹੁੰਦਾ ਕਿ ਪੜ੍ਹੇ ਲਿਖੇ ਇਹ ਪਰਸੈਂਟੇਜ ਕਿੰਨੀ ਹੈ ਪੰਜਾਬ ਦੇ ਵਿੱਚ। ਜੇਕਰ ਦੋ ਹਜ਼ਾਰ ਗਿਆਰਾਂ ਦਾ ਆਪਾਂ ਰਿਕਾਰਡ ਦੇਖੀਏ ਤਾਂ ਇਹ ਹੈਗੀ ਹੈ ਰਾਜੇ ਅਪਰੋਕਸੀਮੇਟਲੀ ਤਿਹੱਤਰ ਪਰਸੈਂਟ। ਠੀਕ ਹੈ ਜੀ, ਤਿਹੱਤਰ ਪਰਸੈਂਟ। ਦਿੜਬਾ ਵਿਧਾਨ ਸਭਾ ਹਲਕਾ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਅੰਤਰਗਤ ਆਉਂਦਾ ਹੈ? ਇਹ ਪ੍ਰਸ਼ਨ ਰਾਜੇ ਆਇਆ ਹੋਇਆ ਪੰਜਾਬ ਪਟਵਾਰੀ ਦੇ ਵਿੱਚ। ਇਹ ਰਾਜੇ ਆਉਂਦਾ ਗਾ ਸੰਗਰੂਰ ਦੇ ਵਿੱਚ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦਾ ਗਾ ਦਿੜਬਾ ਵਿਧਾਨ ਸਭਾ ਹਲਕਾ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਅੰਤਰਗਤ ਆਉਂਦਾ ਜੀ? ਸੰਗਰੂਰ ਦੇ ਅੰਤਰਗਤ ਆਉਂਦਾ ਗਾ।
ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਪੰਜਾਬ ਦਾ ਸਭ ਤੋਂ ਘੱਟ ਖੇਤਰਫਲ ਵਾਲਾ ਸ਼ਹਿਰ ਕਿਹੜਾ ਹੈ? ਸਭ ਤੋਂ ਘੱਟ ਖੇਤਰਫਲ ਵਾਲਾ ਹੈਗਾ ਜੀ S A S Nagar. S A S Nagar ਨੂੰ ਆਪਾਂ ਮੋਹਾਲੀ ਕਹਿ ਦਿੰਦੇ ਹਾਂ ਜੀ। ਐਸ ਵੀ ਐਸ ਨਗਰ ਨੂੰ ਆਪਾਂ ਨਵਾਂ ਸ਼ਹਿਰ ਕਹਿ ਦਿੰਦੇ ਹਾਂ। ਠੀਕ ਹੈ ਜੀ, ਤਾਂ ਮੋਹਾਲੀ ਦਾ ਆਨਸਰ ਆਊਗਾ। ਜੇਕਰ ਕਹਿ ਦੇਣ ਕਿ ਸਭ ਤੋਂ ਜ਼ਿਆਦਾ ਡਿਵਲਪ ਕਿਹੜਾ ਹੋਇਆ, ਉਹ ਵੀ ਐਸ ਏ ਐਸ ਨਗਰ ਹੀ ਹੋਇਆ ਗਾ। ਠੀਕ ਹੈ ਜੀ, ਇਹ ਵੀ ਪੇਪਰ ਦੇ ਵਿੱਚ ਪ੍ਰਸ਼ਨ ਕਾਫੀ ਵਾਰ ਰਿਪੀਟਡ ਹੋਇਆ ਹੋਇਆ ਹੈਗਾ। ਪੰਜਾਬ ਦੇ ਦਿੱਤੇ ਹੋਏ ਸ਼ਹਿਰਾਂ ਨੂੰ ਦੱਖਣ ਤੋਂ ਉੱਤਰ ਵੱਲ ਤਰਤੀਬ ਕਰਨਾ। ਦੇਖੋ ਜੀ, ਜਿਵੇਂ ਆਹ ਪੰਜਾਬ ਦਾ ਨਕਸ਼ਾ ਆ ਗਿਆ ਆਪਣਾ, ਆਹ ਤਾਂ ਆਪਣੀ ਹੁੰਦੀ ਹੈਗੀ ਰਾਜੇ ਨਾਰਥ ਉੱਤਰ ਦਿਸ਼ਾ, ਆਹ ਹੁੰਦੀ ਹੈ ਦੱਖਣ ਦਿਸ਼ਾ, ਆਹ ਹੁੰਦਾ ਪੂਰਬ, ਆਹ ਹੁੰਦਾ ਆਪਣਾ ਪੱਛਮ। ਇਹ ਕਹਿੰਦੇ ਜੀ ਦੱਖਣ ਤੋਂ ਉੱਤਰ ਵੱਲ, ਦੱਖਣ ਤੋਂ ਉੱਤਰ ਵੱਲ ਜੇ ਆਪਾਂ ਐਸ ਵਾਲੇ ਪਾਸੇ ਜਾ ਰਹੇ ਇੱਧਰ ਨੂੰ। ਠੀਕ ਹੈ ਜੀ, ਤਾਂ ਪਹਿਲਾਂ ਕਿਹੜਾ ਆਊਗਾ, ਉਸ ਤੋਂ ਬਾਅਦ ਕਿਹੜਾ ਆਊਗਾ, ਉਸ ਤੋਂ ਬਾਅਦ ਕਿਹੜਾ ਆਊਗਾ, ਇਹ ਪੁੱਛ ਰਹੇ ਨੇ ਆਪਾਂ ਤੋਂ। ਠੀਕ ਹੈ ਜੀ, ਚਲੋ ਜੀ, ਪੰਜਾਬ ਤਾਂ ਆਪਾਂ ਦੇਖਿਆ ਹੀ ਹੈ। ਠੀਕ ਹੈ, ਪੰਜਾਬ ਤਾਂ ਆਪਾਂ ਦੇਖਿਆ ਹੀ ਹੈ, ਦੱਸ ਦਿਓ। ਇਹ ਆਪਣੇ ਸਰਦੂਲਗੜ੍ਹ ਵਾਲੇ ਪਾਸੇ ਚੱਲ ਪਿਆ ਕੰਮ। ਪਹਿਲੇ ਨੰਬਰ 'ਤੇ ਆਊਗਾ ਜੀ ਸਰਦੂਲਗੜ੍ਹ। ਠੀਕ ਹੈ ਜੀ, ਸਰਦੂਲਗੜ੍ਹ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਧਰ ਸਾਡੇ ਏਰੀਏ ਦਾ ਕੰਮ ਹੀ ਹੈ ਇਹ, ਬਠਿੰਡੇ ਵਾਲੀ ਸਾਈਡ ਦਾ ਮੌੜ ਮੰਡੀ ਆਉਂਦਾ। ਮੈਨੂੰ ਦੋ ਦਾ ਤਾਂ ਪਤਾ ਸੀਗਾ, ਨਿਹਾਲ ਸਿੰਘ ਵਾਲਾ ਮੋਗੇ 'ਚ ਆਉਂਦਾ ਗਾ, ਨਿਹਾਲ ਸਿੰਘ ਵਾਲਾ ਆਉਂਦਾ ਗਾ ਮੋਗੇ ਦੇ ਵਿੱਚ। ਜੇਕਰ ਅਜੇ ਤੁਹਾਨੂੰ ਸਾਰਾ ਵੀ ਨਹੀਂ ਪਤਾ ਸੀ ਨਾ, ਜੇ ਇੱਕ ਤੇ ਦੋ ਵੀ ਤੁਹਾਨੂੰ ਪਤਾ ਸੀਗੇ, ਇੱਕ ਸੀ ਤੇ ਇੱਕ ਏ ਆ ਪਿਆ, ਸੀ ਤੇ ਏ, ਇਹ ਪ੍ਰਸ਼ਨ ਪੇਪਰ ਦੇ ਵਿੱਚ ਆਇਆ ਹੋਇਆ ਸੋਹਣਿਓ। ਹੁਣ ਮੈਨੂੰ ਵੀ ਨਹੀਂ ਪਤਾ ਸੀ ਕਾਨਲੀ ਬਾਰੇ, ਕਿਉਂਕਿ ਇਹਨੇ ਛੋਟੇ ਪਿੰਡ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ। ਠੀਕ ਹੈ ਜੀ, ਤੇ ਇੰਨਾ ਮੈਨੂੰ ਪਤਾ ਸੀ ਸਰਦੂਲਗੜ੍ਹ, ਮੌੜ, ਇਹਨਾਂ ਬਾਰੇ ਦੋਨਾਂ ਬਾਰੇ ਪਤਾ ਸੀ, ਤਾਂ ਸੀ ਤੇ ਏ ਆਪਸ਼ਨ ਮੈਂ ਨਾਲ ਦੇ ਨਾਲ ਲਾਇਆ ਹੁੰਦਾ ਤੇ ਮੇਰਾ ਪ੍ਰਸ਼ਨ ਸਹੀ ਹੋ ਜਾਣਾ ਸੀ ਜੀ। ਕਹਿੰਦੇ ਸਿੰਧ ਜਲ ਸੰਧੀ ਤੇ ਜਿਹੜੇ ਸਾਈਨ ਕੀਤੇ ਗਏ ਸੀ ਕਿਸ ਸਾਲ ਕੀਤੇ ਗਏ ਸੀ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਠੀਕ ਹੈ ਜੀ, ਇਹ ਸੰਧੀ ਦੇ ਸਾਈਨ ਕਿਸ ਸਾਲ ਕੀਤੇ ਗਏ ਸੀਗੇ? ਉੱਨੀ ਸੌ ਸੱਠ ਦੇ ਵਿੱਚ। ਇਹਨਾਂ ਵਿੱਚੋਂ ਕੌਣ ਚੰਡੀਗੜ੍ਹ ਪ੍ਰਸ਼ਾਸਨ ਦਾ ਪਹਿਲਾ ਪ੍ਰਸ਼ਾਸਕ ਸੀਗਾ ਜੀ? ਕੌਣ ਸੀਗਾ? ਇਹ ਹੈਗਾ ਸੀ ਜੀ S S Ray, S S Ray. ਇਹਨਾਂ ਵਿੱਚੋਂ ਕਿਹੜਾ ਰਿਆਸਤੀ ਰਾਜ ਹਰਿਆਣਾ ਦਾ ਭਾਗ ਹੁੰਦਾ ਸੀਗਾ? ਇਹ ਪ੍ਰਸ਼ਨ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਰਵਾ ਕੇ ਗਿਆ, ਦੁਬਾਰੇ ਫਿਰ ਇਹ ਪ੍ਰਸ਼ਨ ਰਿਪੀਟ ਹੋ ਚੁੱਕਿਆ ਜੀ। ਕਿਹੜਾ ਜੀ? ਲੋਹਾਰੂ ਰਾਜ। ਠੀਕ ਹੈ ਜੀ, ਇਹ ਰਿਆਸਤੀ ਰਾਜ ਹਰਿਆਣਾ ਦਾ ਭਾਗ ਹੈਗਾ। ਓਕੇ ਜੀ, ਚਲੋ।
ਕਹਿੰਦੇ ਜੀ ਪੰਜਾਬੀ ਸੂਬੇ ਨੂੰ ਕਦੋਂ ਤਿੰਨ ਭਾਗਾਂ ਹਰਿਆਣਾ, ਹਿਮਾਚਲ, ਪੰਜਾਬ ਦੇ ਵਿੱਚ ਵੰਡਿਆ ਗਿਆ ਸੀਗਾ? ਦੱਸੋ ਜੀ, ਕਦੋਂ ਵੰਡਿਆ ਗਿਆ ਸੀਗਾ ਪੰਜਾਬ, ਹਰਿਆਣਾ, ਹਿਮਾਚਲ ਨੂੰ? ਦੇਖੋ ਰਾਜੇ, ਇੱਕ ਤਾਂ ਪ੍ਰਸ਼ਨ ਇਹ ਪੇਪਰ ਦੇ ਵਿੱਚ ਪੁੱਛਿਆ ਜਾਂਦਾ, ਇੱਕ ਅੱਜ ਕੱਲ੍ਹ ਪੇਪਰ ਦੇ ਵਿੱਚ ਪ੍ਰਸ਼ਨ ਜਿਹੜਾ ਪੁੱਛਿਆ ਜਾਂਦਾ ਹੈਗਾ ਉਹ ਇਹ ਪੁੱਛਿਆ ਜਾਂਦਾ ਹੈਗਾ ਕਿ ਕਿਹੜੀਆਂ ਕਿਹੜੀਆਂ ਸਟੇਟਾਂ ਸੀ ਜਿਹੜੀਆਂ ਇੱਕ ਨਵੰਬਰ ਨੂੰ ਉਹਨਾਂ ਨੇ ਆਪਦਾ ਦਿਵਸ ਮਨਾਇਆ ਹੈਗਾ, ਇੱਕ ਨਵੰਬਰ ਨੂੰ। ਠੀਕ ਹੈ ਜੀ, ਕਾਫੀ ਸਟੇਟਾਂ ਸੀ ਰਾਜੇ, ਪੇਪਰ ਦੇ ਵਿੱਚ ਰਿਪੀਟ ਹੋਇਆ ਹੋਇਆ ਪ੍ਰਸ਼ਨ ਹੈ, ਬਹੁਤ ਵਾਰੀ ਰਿਪੀਟ ਹੋਇਆ, ਕੋਈ ਇੱਕ ਵਾਰੀ ਰਿਪੀਟ ਹੋਇਆ ਹੋਇਆ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਤੋਂ ਹਰਿਆਣਾ ਅਤੇ ਹਿਮਾਚਲ ਵੱਖ ਕਰ ਦਿੱਤਾ ਗਿਆ ਸੀਗਾ। ਹੁਣ ਰਾਜੇ ਹੋਰ ਕਿਹੜੀਆਂ ਕਿਹੜੀਆਂ ਸਟੇਟਾਂ ਜਿਹੜੀਆਂ ਇੱਕ ਨਵੰਬਰ ਨੂੰ ਬਣੀਆਂ ਸੀਗੀਆਂ? ਡੇਟ ਇਕੱਲੀ ਇੱਕ ਨਵੰਬਰ ਹੈਗੀ, ਮਗਰ ਡੇਟਾਂ ਅਲੱਗ-ਅਲੱਗ ਆ, ਉਹ ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ। ਕਿਹੜਾ ਕਿਹੜਾ ਜੀ? ਆਂਧਰਾ ਪ੍ਰਦੇਸ਼, ਕਰਨਾਟਕਾ, ਹਰਿਆਣਾ, ਹਿਮਾਚਲ, ਪੰਜਾਬ, ਮੱਧ ਪ੍ਰਦੇਸ਼, ਲਕਸ਼ਦੀਪ, ਪੌਂਡੂਚੇਰੀ। ਕਿਹੜਾ ਰਹਿ ਗਿਆ ਹੋਰ ਇੱਕ? ਆਂਧਰਾ ਪ੍ਰਦੇਸ਼ ਵੀ ਹੋ ਗਿਆ, ਕਰਨਾਟਕਾ ਵੀ ਹੋ ਗਿਆ, ਹਰਿਆਣਾ ਵੀ ਹੋ ਗਿਆ, ਹਿਮਾਚਲ ਵੀ ਹੋ ਗਿਆ, ਪੰਜਾਬ ਵੀ ਹੋ ਗਿਆ, ਮੱਧ ਪ੍ਰਦੇਸ਼ ਵੀ ਹੋ ਗਿਆ, ਲਕਸ਼ਦੀਪ ਵੀ ਹੋ ਗਿਆ, ਪੌਂਡੂਚੇਰੀ ਵੀ ਹੋ ਗਈ। ਕਿਹੜਾ ਰਹਿ ਗਿਆ? ਛੱਤੀਸਗੜ੍ਹ, ਕੇਰਲਾ। ਛੱਤੀਸਗੜ੍ਹ ਅਤੇ ਕੇਰਲਾ, ਇਹ ਭਾਈ ਸਾਰੇ ਆ ਜਿਹਨਾਂ ਇੱਕ ਨਵੰਬਰ ਨੂੰ ਜਨਮ ਹੋਇਆ ਸਟੇਟਾਂ ਦਾ। ਇਸ ਤੋਂ ਬਾਅਦ ਕਿਹੜੇ ਕਮਿਸ਼ਨ ਦੇ ਖਿਲਾਫ ਜਲੂਸ ਤੇ ਬ੍ਰਿਟਿਸ਼ ਸਰਕਾਰ ਦੁਆਰਾ ਬੇਰਹਿਮੀ ਨਾਲ ਕੀਤੇ ਗਏ ਲਾਠੀਚਾਰਜ ਵਿੱਚ ਸੱਟਾਂ ਦੇ ਨਾਲ ਲਾਲਾ ਜੀ ਦੀ ਮੌਤ ਹੋ ਗਈ ਸੀ? Simon commission. Simon commission ਰਾਜੇ ਜਿਹੜਾ ਬਣਿਆ ਸੀਗਾ ਉੱਨੀ ਸੌ ਸਤਾਈ ਦੇ ਵਿੱਚ ਬਣਿਆ ਸੀ। ਜਿਹੜਾ ਇਹਦਾ ਇਹਨਾਂ ਨੇ ਪ੍ਰਧਾਨ ਲਾਇਆ ਸੀ ਜਾਂ ਹੈੱਡ ਲਾਇਆ ਸੀਗਾ ਉਹ ਹੈਗਾ ਸੀ ਜੌਨ ਸਾਈਮਨ। ਠੀਕ ਹੈ ਜੀ, ਸਾਈਮਨ ਕਮਿਸ਼ਨ ਦਾ ਇੱਕ ਨਾਮ ਹੋਰ ਵੀ ਹੈ, ਇਹਨੂੰ ਵਾਈਟ ਮੈਨ ਕਮਿਸ਼ਨ ਵੀ ਕਿਹਾ ਜਾਂਦਾ ਹੈਗਾ। ਇਹ ਕਾਹਦੇ ਵਾਸਤੇ ਆਇਆ ਸੀ? ਇਹ ਜਲਿਆਂਵਾਲੇ ਬਾਗ ਦੀ ਘਟਨਾ ਵਾਸਤੇ ਆਇਆ ਸੀਗਾ। ਲਾਹੌਰ ਰੇਲਵੇ ਸਟੇਸ਼ਨ 'ਤੇ ਉਤਰਿਆ ਸੀਗਾ ਇਹ। ਇਹਦਾ ਵਿਰੋਧ ਤਾਂ ਕੀਤਾ ਗਿਆ ਸੀ ਕਿ ਸਾਰੇ ਅੰਗਰੇਜ਼ ਸੀਗੇ ਤਾਂ ਭਾਰਤ ਤੋਂ ਕੋਈ ਆਸ ਨਹੀਂ ਸੀਗੀ ਇਹ ਕੋਈ ਆਪਣੇ ਹੱਕ ਦੀ ਗੱਲ ਕਰਨਗੇ। ਠੀਕ ਹੈ ਜੀ, ਤਾਂ ਕਰਕੇ ਅਤੇ ਉੱਨੀ ਸੌ ਅਠਾਈ ਦੇ ਵਿੱਚ ਜਦੋਂ ਇਹ ਇੰਡੀਆ ਦੇ ਵਿੱਚ ਆਇਆ ਤਾਂ ਇੱਥੇ ਹੀ ਲਾਲਾ ਜੀ ਨੇ ਨਾਅਰਾ ਲਾਇਆ ਸੀ ਗੋ ਬਾਈਕ ਸਾਈਮਨ। ਬਹੁਤ ਵਾਰੀ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਕਿ ਗੋ ਬਾਈਕ ਸਾਈਮਨ ਦਾ ਨਾਅਰਾ ਕਿਹਨੇ ਦਿੱਤਾ ਸੀ? ਗੋ ਬਾਈਕ ਸਾਈਮਨ ਦਾ ਨਾਅਰਾ ਦਿੱਤਾ ਸੀ ਲਾਲਾ ਜੀ ਨੇ, ਲਾਲਾ ਲਾਜਪਤ ਰਾਏ ਜੀ ਨੇ। ਠੀਕ ਹੈ ਜੀ, ਅਤੇ ਇਹਨਾਂ ਦੀ ਇਸੇ ਸਾਈਮਨ ਕਮਿਸ਼ਨ ਦਾ ਵਿਰੋਧ ਕਰਦੇ ਸਮੇਂ ਇਹਨਾਂ ਦੀ ਮੌਤ ਹੋ ਗਈ ਸੀਗੀ ਜਾਂ ਸ਼ਹੀਦ ਹੋ ਗਏ ਸੀਗੇ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਉਹ ਵਿਅਕਤੀ ਹੈ ਜਿਹਨੂੰ H S R A Hindustan Socialist Republic Association ਦਾ ਗਨਮੈਨ ਕਿਹਾ ਜਾਂਦਾ ਹੈਗਾ? ਕਿਹਨੂੰ ਕਿਹਾ ਜਾਂਦਾ ਜੀ ਗਨਮੈਨ?
ਇਹਨਾਂ ਦੇ ਵਿੱਚੋਂ ਇਹੋ ਜਿਹੇ ਪ੍ਰਸ਼ਨ ਪੇਪਰ ਦੇ ਵਿੱਚ ਆ ਜਾਂਦੇ ਨੇ ਜਿਹੜੇ ਆਪਾਂ ਕਦੇ ਸੁਣੇ ਵੀ ਨਹੀਂ ਹੁੰਦੇ। ਠੀਕ ਹੈ ਜੀ, ਰਾਜਗੁਰੂ। ਸੀ ਨੰਬਰ ਆਪਸ਼ਨ ਆਪਣਾ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਪਹਿਲੇ ਅਤੇ ਦੂਸਰੇ ਐਂਗਲੋ ਸਿੱਖ ਯੁੱਧ ਦੇ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀਗਾ? ਠੀਕ ਹੈ ਜੀ, ਇਹ ਆਪਣਾ ਸ਼ਾਸਕ ਹੈਗਾ ਸੀ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਸੀਗਾ ਪਹਿਲੇ ਅਤੇ ਦੂਸਰੇ ਐਂਗਲੋ ਸਿੱਖ ਯੁੱਧ ਦੇ ਵਿੱਚ ਪੰਜਾਬ ਦਾ ਸ਼ਾਸਕ। ਹੁਣ ਅਜੇ ਦੋ ਐਂਗਲੋ ਸਿੱਖ ਵਾਰਾਂ ਹੋਈਆਂ ਆਪਣੀਆਂ। ਠੀਕ ਹੈ ਜੀ, ਫਸਟ ਦੇ ਵਿੱਚ ਪੰਜ ਜੰਗਾਂ ਹੋਈਆਂ, ਸੈਕਿੰਡ ਦੇ ਵਿੱਚ ਚਾਰ ਜੰਗਾਂ ਹੋਈਆਂ ਗੀਆਂ। ਪਹਿਲੇ ਸਮੇਂ ਹੈਗਾ ਸੀ ਲਾਰਡ ਹਾਰਡਿੰਗ, ਦੂਜੇ ਸਮੇਂ ਹੈਗਾ ਸੀ ਲਾਰਡ ਡਲਹੌਜੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਹ ਲਾਰਡ ਹਾਰਡਿੰਗ ਪਹਿਲਾ ਸੀਗਾ। ਠੀਕ ਹੈ ਜੀ, ਇਹ ਵੀ ਯਾਦ ਰੱਖ ਲਓ ਨਾਲ। ਠੀਕ ਹੈ ਜੀ, ਤੇ ਇਹਦਾ ਆਨਸਰ ਹੈਗਾ ਆਪਣਾ ਮਹਾਰਾਜਾ ਦਲੀਪ ਸਿੰਘ। ਮਹਾਰਾਜਾ ਦਲੀਪ ਸਿੰਘ ਦਾ ਇੱਕ ਹੋਰ ਨਾਮ ਵੀ ਹੈ, ਇਹਨੂੰ ਬਲੈਕ ਪ੍ਰਿੰਸ ਵੀ ਕਿਹਾ ਜਾਂਦਾ ਹੈਗਾ। ਤੇ ਇੱਕ ਵਾਰੀ ਪੇਪਰ 'ਤੇ ਪੁੱਛਿਆ ਗਿਆ ਸੀ ਕਿ ਬਲੈਕ ਪ੍ਰਿੰਸ ਇੱਕ ਮੂਵੀ ਵੀ ਕੱਢੀ ਗਈ ਹੈ ਪੰਜਾਬੀ, ਉਹ ਕਿਹਦੀ ਹੈ? ਸਤਿੰਦਰ ਸਰਤਾਜ ਦੀ। ਸਤਿੰਦਰ ਸਰਤਾਜ। ਅਠਾਰ੍ਹਵੀਂ ਸਦੀ ਦੇ ਅੱਧ ਵਿੱਚ ਲੜੀ ਸਿੱਖ ਯੁੱਧਾਂ ਦੀ ਗਾਥਾ ਕਿਹੜੀ ਜੀ? ਤਹਿਮਸਨਾਮਾ ਕਿਸ ਲੇਖਕ ਦੀ ਰਚਨਾ ਹੈਗੀ? ਐਸ ਆਈ ਦੇ ਵਿੱਚ ਆਇਆ ਹੋਇਆ ਜੀ, ਮਿਸਕਨ ਦੀ ਰਚਨਾ ਹੈਗੀ। ਠੀਕ ਹੈ ਜੀ, ਕਿਹਦੀ ਰਚਨਾ ਹੈ? ਮਿਸਕਨ ਦੀ। ਸਿੱਖ ਸ਼ਬਦ ਕਿਸ ਭਾਸ਼ਾ ਤੋਂ ਹੋਂਦ ਦੇ ਵਿੱਚ ਆਇਆ ਹੈ? ਸਿੱਖ ਦਾ ਅਸਲ ਦੇ ਵਿੱਚ ਸ਼ਬਦ ਹੈਗਾ ਸਿਖਿਆਰਥੀ, ਜਿਹੜਾ ਗੁਰੂ ਤੋਂ ਸਿੱਖਦਾ ਉਹਨੂੰ ਸਿਖਿਆਰਥੀ ਕਹਿ ਦਿੰਦੇ ਆ। ਸਿੱਖ ਤੋਂ ਉਹਦਾ ਸ਼ਬਦ ਦਾ ਜਨਮ ਹੋਇਆ। ਕਿਹੜੀ ਭਾਸ਼ਾ ਤੋਂ ਹੋਂਦ ਦੇ ਵਿੱਚ ਆਇਆ ਜੀ? ਸੰਸਕ੍ਰਿਤ। ਸੰਸਕ੍ਰਿਤ ਭਾਸ਼ਾ ਤੋਂ ਇਹ ਸ਼ਬਦ ਹੈ ਜਿਹੜਾ ਉਹ ਹੋਂਦ ਦੇ ਵਿੱਚ ਆਇਆ ਹੈਗਾ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਇਹਨਾਂ ਵਿੱਚੋਂ ਕਿਸ ਨੂੰ ਸਿੱਖ ਧਰਮ ਦੀ ਪਹਿਲੀ ਤਰੀਕ ਮੰਨਿਆ ਜਾਂਦਾ ਹੈਗਾ? ਇਹ ਮੰਨਿਆ ਜਾਂਦਾ ਜੀ ਚੌਦਾਂ ਸੌ ਉਣਹੱਤਰ ਨੂੰ। ਚੌਦਾਂ ਸੌ ਉਣਹੱਤਰ ਨੂੰ ਕੀ ਹੋਇਆ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀਗਾ। ਠੀਕ ਹੈ ਜੀ, ਉਸ ਦਿਨ ਨੂੰ ਆਪਾਂ ਸਿੱਖ ਧਰਮ ਦੀ ਪਹਿਲੀ ਤਰੀਕ ਮੰਨਦੇ ਹਾਂ ਕਿ ਉਸੇ ਸਿੱਖਾਂ ਦੇ ਪਹਿਲੇ ਗੁਰੂ ਸੀ ਨੇ ਖਾਲਸਾ ਆਪਣੀ ਸਿੱਖ ਧਰਮ ਦੀ ਨੀਂਹ ਰੱਖੀ ਸੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਸੀਗੇ। ਠੀਕ ਹੈ ਜੀ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਮੌਰੀਆ ਵੰਸ਼ ਦੇ ਦੌਰਾਨ ਪੰਜਾਬ ਕਿਸ ਪ੍ਰਾਂਤ ਦਾ ਹਿੱਸਾ ਹੁੰਦਾ ਸੀਗਾ? ਤਾਂ ਪੰਜਾਬ ਹੁੰਦਾ ਸੀ ਜੀ ਗੰਧਾਰ ਵੰਸ਼ ਪ੍ਰਾਂਤ ਦਾ ਹਿੱਸਾ। ਕਿਹਦਾ ਜੀ? ਗੰਧਾਰ ਵੰਸ਼ ਦਾ ਹਿੱਸਾ ਹੁੰਦਾ ਸੀਗਾ। ਕੌਣ ਜੀ? ਪੰਜਾਬ ਮੌਰੀਆ ਵੰਸ਼ ਦੇ ਸਮੇਂ। ਪੰਜਾਬ ਦੇ ਵਿੱਚ ਉਪਜਾਊ ਤੇ ਖੇਤੀਯੋਗ ਮਿੱਟੀ ਕਿਹੜੀ ਹੈ? ਠੀਕ ਹੈ ਜੀ, ਕਿਹੜੀ ਮਿੱਟੀ ਹੈ ਜੀ? ਡੋਮਟ ਮਿੱਟੀ। ਤੇ ਕਪਾਹ ਦੀ ਫਸਲ ਲਈ ਬਹੁਤ ਵਾਰੀ ਪੇਪਰ ਦੇ ਵਿੱਚ ਪੁੱਛਿਆ ਗਿਆ ਕਿ ਕਪਾਹ ਦੀ ਫਸਲ ਲਈ ਕਿਹੜੀ ਮਿੱਟੀ ਸਭ ਤੋਂ ਜ਼ਿਆਦਾ ਲਾਹੇਵੰਦ ਹੁੰਦੀ ਹੈ? ਕਾਲੀ ਮਿੱਟੀ। ਠੀਕ ਹੈ ਜੀ, ਕਾਲੀ ਮਿੱਟੀ। ਚਲੋ ਪੰਜਾਬ ਦੇ ਹੜ੍ਹ ਦੇ ਮੈਦਾਨਾਂ ਵਿੱਚ ਕਿਸ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ? ਇਹਦੇ ਵਿੱਚ ਪਾਈ ਜਾਂਦੀ ਹੈ ਜੀ ਆਪਣੀ ਖੱਦਰ। ਠੀਕ ਹੈ ਜੀ, ਖੱਦਰ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ। ਤੇ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ ਗਾ, ਕਹਿੰਦੇ ਪੰਜਾਬ ਦੇ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਰਾਜ ਕਦੋਂ ਲੱਗਿਆ ਸੀ? ਟੋਟਲ ਪੰਜਾਬ ਦੇ ਵਿੱਚ ਅੱਠ ਵਾਰੀ ਰਾਸ਼ਟਰਪਤੀ ਰਾਜ ਲੱਗ ਲੱਗ ਚੁੱਕਿਆ ਹੈਗਾ। ਇਹ ਰਾਜੇ ਵੀਹ ਜੂਨ ਉੱਨੀ ਸੌ ਇਕਵੰਜਾ ਤੋਂ ਪਹਿਲੀ ਵਾਰ ਰਾਸ਼ਟਰਪਤੀ ਰਾਜ ਲੱਗਿਆ ਸੀ। ਇਹ ਆਪਣੇ ਤਿੰਨ ਸੌ ਬਵੰਜਾ, ਤਿੰਨ ਸੌ ਛਪੰਜਾ, ਤਿੰਨ ਸੌ ਸੱਠ। ਠੀਕ ਹੈ ਜੀ, ਇਹ ਤਿੰਨ ਆਪਣੇ ਕੀ ਆ ਆਰਟੀਕਲ ਹੈਗੇ ਜਿਹੜੇ ਐਮਰਜੈਂਸੀ ਦੇ ਨਾਲ ਸੰਬੰਧਿਤ ਹੈਗੇ। ਐਮਰਜੈਂਸੀ ਦੇ ਟਾਈਮ ਰਾਜੇ ਕੀ ਹੁੰਦਾ ਗਾ? ਆਪਣੇ ਜਿਹੜੇ ਫੰਡਾਮੈਂਟਲ ਰਾਈਟ ਹੈਗੇ, ਮੌਲਿਕ ਅਧਿਕਾਰ ਹੈ, ਉਹ ਸਸਪੈਂਡ ਹੋ ਜਾਂਦੇ ਆ। ਠੀਕ ਹੈ ਜੀ, ਇਹ ਵੀ ਪ੍ਰਸ਼ਨ ਪੇਪਰ ਦੇ ਵਿੱਚ ਆਉਂਦੇ ਆ ਰਾਜੇ, ਇਹ ਜੇ ਮੈਂ ਤੁਹਾਨੂੰ ਤਾਂ ਕਹਿ ਰਿਹਾ, ਉਹ ਵੀਹ ਇੱਕੀ ਨਹੀਂ ਇਕੱਲੇ ਹੁੰਦੇ ਸਸਪੈਂਡ, ਬਾਕੀ ਸਾਰੇ ਹੋ ਜਾਂਦੇ ਆ। ਜੇ ਤੁਹਾਥੋਂ ਕੋਈ ਪੁੱਛ ਰਿਹਾ ਕਿ ਫੰਡਾਮੈਂਟਲ ਰਾਈਟ ਸਸਪੈਂਡ ਹੁੰਦੇ, ਤੁਸੀਂ ਯੈਸ ਕਹਿ ਦੇਣਾ। ਇਹ ਨਾ ਕਹਿ ਦਿਓ ਕਿ ਜੇ ਦੋ ਨਹੀਂ ਸਸਪੈਂਡ ਹੁੰਦੇ, ਕਿਤੇ ਕਹੋ ਸਾਰੇ ਸਸਪੈਂਡ ਨਹੀਂ ਹੁੰਦੇ। ਠੀਕ ਹੈ ਜੀ, ਤਿੰਨ ਸੌ ਬਵੰਜਾ ਦੇ ਵਿੱਚ ਆ ਜਾਂਦੀ ਆਪਣੀ ਨੈਸ਼ਨਲ ਐਮਰਜੈਂਸੀ, ਇਹਦੇ ਵਿੱਚ ਆ ਜਾਂਦੀ ਹੈ ਆਪਣੀ ਨੈਸ਼ਨਲ ਐਮਰਜੈਂਸੀ। ਤਿੰਨ ਸੌ ਛਪੰਜਾ ਦੇ ਬਵੰਜਾ ਦੇ ਵਿੱਚ ਨੈਸ਼ਨਲ ਐਮਰਜੈਂਸੀ, ਤਿੰਨ ਸੌ ਛਪੰਜਾ ਦੇ ਵਿੱਚ ਸਟੇਟ ਐਮਰਜੈਂਸੀ, ਇਹਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ। ਆਹ ਆਪਣੇ ਹਜੇ ਤੱਕ ਇੱਕ ਵਾਰੀ ਵੀ ਨਹੀਂ ਲੱਗੀ। ਜਿਹੜੀ ਆਪਣੀ ਸਟੇਟ ਐਮਰਜੈਂਸੀ ਹੈ, ਇਸੇ ਨੂੰ ਹੀ ਆਪਾਂ ਪ੍ਰੈਜ਼ੀਡੈਂਟ ਰੂਲ ਕਹਿ ਦਿੰਦੇ ਹਾਂ। ਪ੍ਰੈਜ਼ੀਡੈਂਟ ਰੂਲ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇਹ ਐਮਰਜੈਂਸੀ ਲੱਗ ਜਾਂਦੀ ਹੈ, ਉਦੋਂ ਸੈਂਟਰ ਸਰਕਾਰ ਦਾ ਜਿਹੜਾ ਰਾਸ਼ਟਰਪਤੀ ਸ਼ਾਸਨ ਹੋ ਜਾਂਦਾ, ਉਹਦੇ ਅੰਦਰ ਆ ਜਾਂਦਾ ਸਾਰਾ ਕੁਛ, ਅਤੇ ਜਿਹੜੀ ਆਪਣੀ ਮੌਜੂਦਾ ਸਟੇਟ ਦੇ ਵਿੱਚ ਸਰਕਾਰ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਉਹਦੀ ਕੋਈ ਨਹੀਂ ਚੱਲਦੀ ਹੈਗੀ। ਠੀਕ ਹੈ ਜੀ, ਤਾਂ ਇਹ ਸੀ ਰਾਜੇ ਅੱਜ ਦਾ ਆਪਣਾ ਲੈਕਚਰ ਪੰਜਾਬ ਜੀਕੇ ਦਾ। ਜੇਕਰ ਤੁਹਾਨੂੰ ਲੈਕਚਰ ਵਧੀਆ ਲੱਗਦਾ ਰਾਜੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਰਾਜੇ। ਜੋ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਹੋਵੇ ਤੁਹਾਨੂੰ ਇਹ ਸਿਲੇਬਸ ਮੈਂ ਪੂਰਾ ਕਰਵਾਉਂਗੀ ਕਰਵਾਉਂਗਾ। ਵਿੱਚ ਦੀ ਮਾੜਾ ਮੋਟਾ ਗੈਪ ਪੈ ਜਾਂਦਾ, ਜਦੋਂ ਤੁਹਾਡਾ ਮੈਂ ਨੇੜੇ ਜੇ ਪਹੁੰਚ ਗਿਆ, ਤੁਹਾਨੂੰ ਦਿਨ 'ਚ ਦੋ ਦੋ ਕਲਾਸਾਂ ਵੀ ਪ੍ਰੋਵਾਈਡ ਕਰਵਾ ਦਿਆ ਕਰੂੰਗਾ ਮੈਂ। ਠੀਕ ਹੈ ਜੀ, ਇਹ ਆਪਣੀ ਤੇਰ੍ਹਵੀਂ ਕਲਾਸ ਹੈ। ਠੀਕ ਹੈ ਜੀ, ਹਰੇਕ ਕਲਾਸ ਦੇ ਵਿੱਚ ਆਪਣੇ ਕਿੰਨੇ ਐਮ ਸੀ ਕਿਊ ਹੁੰਦੇ ਆ? ਪੱਚੀ ਐਮ ਸੀ ਕਿਊ ਹੁੰਦੇ ਆ। ਠੀਕ ਹੈ ਜੀ, ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਪਾਂ ਕਾਫੀ ਜ਼ਿਆਦਾ ਐਮ ਸੀ ਕਿਊ ਕਰੀ ਬੈਠੇ ਹੈਗੇ। ਠੀਕ ਹੈ ਜੀ, ਢਾਈ ਸੌ ਅਤੇ ਤਿੰਨ ਸੌ, ਤਿੰਨ ਸੌ ਪੱਚੀ ਪ੍ਰਸ਼ਨ ਲਗਭਗ ਆਪਾਂ ਕਰ ਚੁੱਕੇ ਹਾਂ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।